ਮਿਤੀ 10 ਨਵੰਬਰ 2024 ਨੂੰ ਸ਼ਬਦ ਸੰਚਾਰ ਸਾਹਿਤਕ ਸੋਸਾਇਟੀ ਪੰਜਾਬ ਮੋਰਿੰਡਾ ਵੱਲੋਂ ਬੀਬੀ ਕਿਰਪਾਲ ਕੌਰ ਯਾਦਗਾਰੀ ਟਰੱਸਟ ਰੋਪੜ ਦੇ ਸਹਿਯੋਗ ਨਾਲ ਮੋਰਿੰਡਾ ਵਿੱਚ ਗਜ਼ਲ ਗੋ ਸੁਰਜੀਤ ਸਿੰਘ ਜੀਤ, ਅਜੀਤ ਸਿੰਘ ਢੰਗਰਾਲੀ ਤੇ ਰਵਿੰਦਰ ਸੂਦ ਦੀ ਯਾਦ ਵਿੱਚ ਸ਼ਰਧਾਂਜਲੀ ਸਮਾਗਮ ਕੀਤਾ ਗਿਆ। ਇਸ ਸਮਾਗਮ ਦੀ ਪ੍ਰਧਾਨਗੀ ਉਸਤਾਦ ਗਜ਼ਲ ਗੋ ਜਨਾਬ ਗੁਰਦਿਆਲ ਰੌਸ਼ਨ ਜੀ ਨੇ ਕੀਤੀ। ਇਸ ਮੌਕੇ ਪੰਜਾਬੀ ਦੇ ਕਵੀ ਗੁਰਿੰਦਰ ਕਲਸੀ ਜੀ ਸ਼ਰਧਾਂਜਲੀ ਸ਼ਬਦ ਬੋਲਦੇ ਹੋਏ।
ਬਹੁਤ ਹੀ ਸਤਿਕਾਰਯੋਗ ਸ੍ਰੀ ਗੁਰਦਿਆਲ ਰੌਸ਼ਨ ਜੀ, ਸੁਰਿੰਦਰ ਰਾਮਪੁਰੀ ਜੀ, ਗੁਰਨਾਮ ਸਿੰਘ ਬਿਜਲੀ ਜੀ, ਡਾਕਟਰ ਹਰਨੇਕ ਸਿੰਘ ਕਨੇਰ ਅਤੇ ਬਹੁਤ ਹੀ ਪਿਆਰੇ ਸਾਹਿਤਕਾਰ ਦੋਸਤੋ, ਅੱਜ ਦਾ ਜੋ ਦਿਨ ਹੈ, ਉਹ ਅਸੀਂ ਆਪਣੇ ਤੋਂ ਵਿਛੜ ਚੁੱਕੇ ਸਾਹਿਤਕਾਰ ਦੋਸਤਾਂ ਦੀ ਯਾਦ ਦੇ ਵਿੱਚ ਮਨਾ ਰਹੇ ਹਾਂ, ਜਿਨ੍ਹਾਂ ਦੇ ਵਿੱਚ ਸਰਦਾਰ ਅਜੀਤ ਸਿੰਘ ਢੰਗਰਾਲੀ ਅਤੇ ਕੈਪਟਨ ਰਵਿੰਦਰ ਸੂਦ ਜਨੂੰਨ ਤੇ ਤੀਸਰੇ ਹਨ ਹੁਣੇ-ਹੁਣੇ ਹੀ ਸਾਡੇ ਤੋਂ ਵਿਛੜੇ ਸਰਦਾਰ ਸੁਰਜੀਤ ਸਿੰਘ ਜੀਤ। ਇਹਨਾਂ ਤਿੰਨਾਂ ਵਿਅਕਤੀਆਂ ਦੇ ਨਾਲ ਹੀ ਮੇਰਾ ਬਹੁਤ ਗੂੜ੍ਹਾ ਸੰਬੰਧ ਰਿਹਾ ਹੈ, ਤਿੰਨਾਂ ਦੇ ਨਾਲ ਹੀ। ਤੇ ਇਹਨਾਂ ਤਿੰਨਾਂ ਦੇ ਬਾਰੇ ਮੈਂ ਵੱਡੇ ਵੱਡੇ ਆਰਟੀਕਲ ਵੀ ਲਿਖੇ ਆ, ਜਿਹੜੇ ਕਿ ਮੇਰੀ ਕਿਤਾਬ ਬਿਲਕੁਲ ਸਾਹਮਣੇ ਦੇ ਵਿੱਚ ਸ਼ਾਮਲ ਹਨ। ਬਹੁਤ ਹੀ ਦੋਸਤੀ ਭਰਿਆ ਰਿਸ਼ਤਾ ਰਿਹਾ ਹੈ ਤਿੰਨਾਂ ਵਿਅਕਤੀਆਂ ਦੇ ਨਾਲ ਮੇਰਾ। ਸਰਦਾਰ ਅਜੀਤ ਸਿੰਘ ਢੰਗਰਾਲੀ ਬਹੁਤ ਅੱਛੀ ਗਜ਼ਲ ਲਿਖਦੇ ਸਨ। ਗਜ਼ਲ ਦੇ ਨਾਲ ਨਾਲ ਉਹਨਾਂ ਦਾ ਵਿਅੰਗ ਦੇ ਖੇਤਰ ਦੇ ਵਿੱਚ ਵੀ ਬਹੁਤ ਅੱਛਾ ਨਾਮ ਸੀ। ਉਹਨਾਂ ਦਾ ਹਰ ਹਫ਼ਤੇ ਪੰਜਾਬੀ ਟ੍ਰਿਬਿਊਨ ਦੇ ਵਿੱਚ ਇੱਕ ਕਾਵਿ ਵਿਅੰਗ ਛਪਿਆ ਕਰਦਾ ਸੀ, ਜਿਹੜਾ ਕਿ ਉਸ ਸਮੇਂ ਦੇ ਅਨੁਸਾਰ ਹੁੰਦਾ ਸੀਗਾ, ਉਸ ਸਮੇਂ ਦੀ ਰਾਜਨੀਤੀ ਦੇ ਅਨੁਸਾਰ ਹੁੰਦਾ ਸੀ ਜਾਂ ਉਸ ਸਮੇਂ ਦੀ ਕਿਸੇ ਮਹੱਤਵਪੂਰਨ ਘਟਨਾ ਦੇ ਅਨੁਸਾਰ ਹੁੰਦਾ ਸੀ। ਉਹ ਬਹੁਤ ਅੱਛੀ ਗਜ਼ਲ ਲਿਖਦੇ ਸੀ, ਪਰ ਮੈਨੂੰ ਇਹ ਚੰਗਾ ਨਹੀਂ ਸੀ ਲੱਗਦਾ ਕਿ ਉਹ ਹਲਕੇ ਪੱਧਰ ਦੇ ਉੱਤੇ ਕਾਵਿ ਵਿਅੰਗ ਦੇ ਉੱਤੇ ਆਉਣ। ਮਤਲਬ ਇਹ ਮੇਰੀ ਨਿੱਜੀ ਰਾਏ ਆ, ਮੈਂ ਆਪਣੇ ਕਾਵਿ ਚਿੱਤਰ ਦੇ ਵਿੱਚ ਵੀ ਉਹਨਾਂ ਦਾ ਜ਼ਿਕਰ ਕੀਤਾ ਹੈ ਕਿ ਜਦੋਂ ਤੁਸੀਂ ਕੋਈ ਸੀਰੀਅਸ ਕੰਮ ਕਰ ਰਹੇ ਹੋ ਤਾਂ ਉਹਨੂੰ ਸੀਰੀਅਸਲੀ ਹੀ ਕੀਤਾ ਜਾਵੇ। ਜਦੋਂ ਤੁਸੀਂ ਸੀਰੀਅਸ ਦੇ ਨਾਲ ਨਾਲ ਵਿਅੰਗ ਵੀ ਕਰਨ ਲੱਗ ਜਾਂਦੇ ਆ ਤਾਂ ਥੋੜ੍ਹਾ ਜਿਹਾ ਉਹ 'ਚ ਖਲਾਅ ਜਿਹਾ ਪੈਦਾ ਹੋ ਜਾਂਦਾ। ਮੈਨੂੰ ਲੱਗਿਆ, ਮੈਨੂੰ ਪਰਸਨਲੀ ਲੱਗਿਆ, ਹੋਰ ਕੋਈ ਗੱਲ ਨਹੀਂ ਹੈ, ਹੋ ਸਕਦਾ।
ਬਹੁਤ ਪਿਆਰੇ ਮਿੱਤਰ ਸੀ ਜੀਤ ਸਿੰਘ ਢੰਗਰਾਲੀ, ਤੇ ਜਦੋਂ ਅਸੀਂ ਰੇਖਾ ਚਿੱਤਰ ਲਿਖਦੇ ਹਾਂ ਤਾਂ ਉਹਦੇ ਵਿੱਚ ਅਸੀਂ ਖੂਬੀਆਂ, ਖਾਮੀਆਂ, ਕਮੀਆਂ, ਪੇਸ਼ੀਆਂ ਸਾਰੀਆਂ ਹੀ ਪੇਸ਼ ਕਰਦੇ ਹਾਂ ਲਗਭਗ। ਤਾਂ ਉਹ ਤੁਸੀਂ ਪੜ੍ਹੋ ਜ਼ਰੂਰ, ਬਿਲਕੁਲ ਸਾਹਮਣੇ ਕਿਤਾਬ ਦੇ ਵਿੱਚ ਸ਼ਾਮਲ ਹੈ। ਕੈਪਟਨ ਸਾਹਿਬ ਸਮਝ ਲਓ ਮੇਰੇ ਗੁਰੂ ਸੀਗੇ, ਚਿੱਤਰਕਾਰੀ ਕਰਦੇ ਸੀ ਉਹ, ਫੌਜ ਦੇ ਵਿੱਚੋਂ ਰਿਟਾਇਰ ਹੋਏ ਸੀਗੇ। ਇੰਨਾ ਪਿਆਰਾ ਜੀਵਨ ਸੀ ਉਹਨਾਂ ਦਾ ਕਿ ਉਹਨਾਂ ਦੇ ਜੀਵਨ ਤੋਂ ਮੈਂ ਬਹੁਤ ਕੁਝ ਸਿੱਖਿਆ। ਉਹਨਾਂ ਦੇ ਕੋਲ ਬੈਠਣਾ, ਹਫ਼ਤੇ ਵਿੱਚ 2-3 ਵਾਰੀ ਮੈਂ ਉਹਨਾਂ ਕੋਲ ਜ਼ਰੂਰ ਜਾਣਾ। ਚੁੱਪ, ਬਹੁਤ ਧੀਮੇ ਸੁਰ ਦੇ ਮਾਲਕ ਸੀ, ਬਹੁਤ ਨਿਮਰ ਸੁਭਾਅ ਦੇ ਮਾਲਕ ਸੀਗੇ ਅਤੇ ਬਹੁਤ ਗੁਣੀ ਸੀ। ਚਿੱਤਰਕਾਰੀ ਹੋ ਗਈ, ਕਵਿਤਾ ਹੋ ਗਈ। ਤੁਹਾਨੂੰ ਮੈਂ ਦੱਸਦਾ ਕਿ ਜਦੋਂ ਮੈਂ ਖੰਡ ਮਨਪੁਰ ਸਕੂਲ 'ਚ ਪੜ੍ਹਾਉਂਦਾ ਸੀ ਤਾਂ ਉੱਥੇ ਉਹ ਹੈੱਡ ਸੀਗੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਮੈਂ ਕਵਿਤਾ ਲਿਖਦਾ ਹਾਂ ਜਾਂ ਥੋੜ੍ਹਾ ਸਾਹਿਤਕ ਮੈਂ ਮੱਸ ਰੱਖਦਾ ਹਾਂ, ਤਾਂ ਕੈਪਟਨ ਸਾਹਿਬ ਕਹਿੰਦੇ ਵੀ ਮੈਂ ਵੀ ਕਵਿਤਾ ਲਿਖਦਾ ਹਾਂ, ਪਰ ਮੈਂ ਉਰਦੂ 'ਚ ਲਿਖਦਾ ਹਾਂ। ਮੈਂ ਕਿਹਾ ਜੀ ਠੀਕ ਆ, ਬਹੁਤ ਵਧੀਆ। ਉਹਨਾਂ ਨੂੰ ਉਰਦੂ ਦੀਆਂ ਕਵਿਤਾਵਾਂ ਵੀ ਸੁਣਾਈਆਂ, ਕੁਛ ਗਜ਼ਲਾਂ ਸੁਣਾਈਆਂ। ਫਿਰ ਮੇਰੀ ਜਾਣੀ ਕਿ ਸੰਗਤ ਦੇ ਵਿੱਚ ਉਹਨਾਂ ਨੇ ਪੰਜਾਬੀ ਦੇ ਵਿੱਚ ਵੀ ਆਪਣੀਆਂ ਗਜ਼ਲਾਂ ਲਿਖਣੀ ਸ਼ੁਰੂ ਕਰ ਦਿੱਤੀਆਂ ਅਤੇ ਉਹਨਾਂ ਦੀਆਂ 3-4 ਕਿਤਾਬਾਂ ਪੰਜਾਬੀ ਗਜ਼ਲਾਂ ਦੀਆਂ ਆਈਆਂ। ਤੇ ਉਸ ਤੋਂ ਬਿਨਾਂ ਦਰਸ਼ਨ ਸ਼ਾਸਤਰ ਦੇ ਵਿੱਚ ਜਿਵੇਂ ਚਾਈਨੀਜ਼ ਤਾਓ ਤੇ ਚਿੰਗ ਜਾਂ ਹੋਰ ਮੇਰੇ ਹੁਣ ਦਿਮਾਗ 'ਚ ਨਹੀਂ ਆ ਰਿਹਾ, ਉਹਨਾਂ ਨੇ ਅਨੁਵਾਦ ਕੀਤਾ। ਬਹੁਤ ਅੱਛੇ ਕੰਮ ਕਰਦੇ ਸੀਗੇ ਤੇ ਬਹੁਤ ਪਿਆਰੇ ਮਿੱਤਰ ਸੀ। ਉਹਨਾਂ ਦੇ ਚਲੇ ਜਾਣ ਦੇ ਨਾਲ ਜਾਣੀ ਕਿ ਮੈਨੂੰ ਪਰਸਨਲੀ ਬਹੁਤ ਘਾਟਾ ਪਿਆ ਤੇ ਯਾਦਾਂ ਹੀ ਰਹਿ ਜਾਂਦੀਆਂ, ਜਿਵੇਂ ਅਸੀਂ ਕਹਿੰਦੇ ਹਾਂ ਬਾਅਦ ਦੇ ਵਿੱਚ। ਇਸ ਤਰ੍ਹਾਂ ਹੀ ਸੁਰਜੀਤ ਸਿੰਘ ਜੀਤ, ਜੇ ਸੁਰਜੀਤ ਸਿੰਘ ਜੀਤ ਨਾ ਹੁੰਦੇ ਤਾਂ ਮੈਂ ਇਸ ਟਾਈਮ ਤੁਹਾਡੇ ਅੱਗੇ ਨਾ ਖੜ੍ਹਾ ਹੁੰਦਾ, ਕਿਉਂਕਿ ਮੈਨੂੰ ਕਵਿਤਾ ਲਿਖਣ ਲਾਉਣ ਦੇ ਵੱਲ ਸੁਰਜੀਤ ਸਿੰਘ ਜੀਤ ਦਾ ਹੀ ਹੱਥ ਹੈ। ਲਿਖਦਾ ਸੀ ਮੈਂ 10-12 ਕਵਿਤਾਵਾਂ ਲਿਖੀਆਂ। ਲਿਖ ਕੇ ਉਹਨਾਂ ਦਾ ਭਰਾ ਸੀ ਛੋਟਾ ਚਰਨਜੀਤ ਸਿੰਘ ਚੰਨਾ, ਅੱਜ ਕੱਲ੍ਹ ਉਹ ਅਮਰੀਕਾ 'ਚ ਹੈ। ਮੈਂ ਉਹਨਾਂ ਨੂੰ ਮਿਲਿਆ, ਮਿਲਦੇ ਹੀ ਰਹਿੰਦੇ ਸੀ ਅਸੀਂ, ਪਾਗਲਾਂ ਵਾਂਗ ਸ਼ਹਿਰ 'ਚ ਘੁੰਮਦੇ ਰਹਿੰਦੇ ਸੀ ਬਿਨਾਂ ਮਤਲਬ ਹੀ। ਲੋਕ ਕਹਿੰਦੇ ਯਾਰ ਪਤਾ ਨਹੀਂ ਕਿਆ ਗੱਲਾਂ ਕਰਦੇ ਫਿਰੀ ਜਾਂਦੇ ਆ, ਸਾਡੇ ਫੈਮਿਲੀ ਵੀ ਕਹਿੰਦੀ ਸੀਗੀ, ਮੇਰੇ ਭਰਾ ਕਹਿੰਦੇ ਐਵੇਂ ਪਾਗਲਾਂ ਵਾਂਗ ਫਿਰੀ ਜਾਂਦੇ ਆ, ਪਤਾ ਨਹੀਂ ਕਿਆ ਕਰਦੇ ਆ। ਮੈਨੂੰ ਇੱਕ ਦਿਨ ਪੁੱਛਿਆ ਕਿੱਥੇ ਤੇ ਆਏ ਆ? ਮੈਂ ਕਿਹਾ ਜੀ ਮੈਂ ਇੱਥੇ ਹੀ ਸੀਗਾ। ਕਹਿੰਦਾ ਕਿੱਥੇ ਸੀ? ਮੈਂ ਚੰਨੇ ਨਾਲ ਗਿਆ। ਕਹਿੰਦਾ ਹਾਂ ਸਾਨੂੰ ਪਤਾ ਤੂੰ ਚੰਨੇ ਨਾਲੇ ਹੋਣਾ ਕਹਿੰਦੇ। ਪਰ ਅਸੀਂ ਜ਼ਿੰਦਗੀ ਦੀਆਂ ਇੰਨੀਆਂ ਡੂੰਘੀਆਂ ਗੱਲਾਂ ਕਰਦੇ ਸੀਗੇ ਕਿ ਸਾਨੂੰ ਇਹ ਪਤਾ ਸੀ ਵੀ ਅਸੀਂ ਕਿਆ ਗੱਲਾਂ ਕਰਦੇ ਹਾਂ। ਮੈਂ ਚੰਨੇ ਨੂੰ ਦੱਸਿਆ, ਮੈਂ ਯਾਰ ਮੈਂ ਨਾ ਮਾੜੀ ਮੋਟੀਆਂ ਕਵਿਤਾਵਾਂ ਜਿਹੀ ਲਿਖੀਆਂ ਆਹ। ਕਹਿੰਦਾ ਮੇਰੇ ਭਰਾ ਨੂੰ ਮਿਲ ਫਿਰ ਤੂੰ। ਬਸ ਉਹਨਾਂ ਨੇ ਮੇਰਾ ਲੜ ਸੁਰਜੀਤ ਸਿੰਘ ਜੀਤ ਦੇ ਨਾਲ ਮਿਲਾ ਦਿੱਤਾ ਉਸ ਦਿਨ। ਤੇ ਉਸ ਦਿਨ ਤੋਂ ਬਾਅਦ ਅੱਜ ਦਾ ਦਿਨ ਹੈ ਕਿ ਉਹਨਾਂ ਨਾਲ ਹੀ ਜੁੜੇ ਹੋਏ ਆ, ਅੱਜ ਤੱਕ ਵੀ ਜੁੜੇ ਹੋਏ ਆ। ਤੇ ਮੇਰੇ ਕੰਮਾਂ ਤੋਂ ਬਹੁਤ ਖੁਸ਼ ਹੁੰਦੇ ਸੀਗੇ। ਮੇਰੀਆਂ ਜਦੋਂ ਕਿਤਾਬਾਂ ਛਪਣੀਆਂ ਜਾਂ ਮੇਰੀ ਕਿਤੇ ਮਾਨ ਸਨਮਾਨ ਹੋਣਾ, ਬਹੁਤ ਖੁਸ਼ ਹੁੰਦੇ ਸੀ। ਸਭ ਤੋਂ ਵੱਡੀ ਗੱਲ ਤਾਂ ਇਹ ਸੀ ਕਿ ਉਹ ਐ ਨਹੀਂ ਸੀ ਕਹਿੰਦੇ ਵੀ ਤੂੰ ਮੇਰਾ ਮਤਲਬ ਸ਼ਾਗਿਰਦ ਆ ਜਾਂ ਕੁਛ ਵੀ, ਇਹੋ ਜਿਹੀ ਕੋਈ ਗੱਲ ਨਹੀਂ ਸੀਗੀ। ਉਹਨਾਂ ਨੇ ਆਪਣੇ ਬੱਚਿਆਂ ਨੂੰ ਕਿਹਾ ਹੋਇਆ ਸੀਗਾ ਵੀ ਕਲਸੀ ਨੂੰ ਤੁਸੀਂ ਅੰਕਲ ਨਹੀਂ ਕਹਿਣਾ, ਚਾਚਾ ਜੀ ਕਹਿਣਾ। ਮੈਂ ਵੀ ਉਹਨਾਂ ਨੂੰ ਸੁਰਜੀਤ ਸਿੰਘ ਜੀਤ ਨਹੀਂ ਸੀ ਕਹਿੰਦਾ, ਮੈਂ ਵੀਰ ਜੀ ਕਹਿੰਦਾ ਸੀਗਾ। ਜੇ ਕਿਤੇ ਮੈਂ ਸੁਰਜੀਤ ਸਿੰਘ ਜੀਤ ਕਹਿ ਵੀ ਦੇਣਾ, ਜੀਤ ਸਾਹਿਬ ਕਹਿ ਦੇਣਾ, ਤਾਂ ਉਹਨਾਂ ਨੂੰ ਥੋੜ੍ਹਾ ਮਹਿਸੂਸ ਹੁੰਦਾ ਸੀ। ਮੈਂ ਹਮੇਸ਼ਾ ਹੀ ਉਹਨਾਂ ਨੂੰ ਵੀਰ ਜੀ ਹੀ ਕਿਹਾ, ਅੱਜ ਤੱਕ ਵੀ ਵੀਰ ਜੀ ਹੀ ਕਹਿਣਾ। ਤੇ ਉਹਨਾਂ ਦੇ ਬੱਚੇ ਮੈਨੂੰ ਚਾਚਾ ਜੀ ਕਹਿੰਦੇ ਆ। ਇੱਕ ਘਰ ਦਾ ਹੀ ਰਿਸ਼ਤਾ ਸੀ। ਜਿਵੇਂ ਕਿ ਹੌਲੀ ਹੌਲੀ ਥੋੜ੍ਹਾ ਫਰਕ ਵੀ ਪੈਂਦਾ ਜਾਂਦਾ ਸੀ, ਰੁੱਝਦੇ ਜਾਂਦੇ ਆ ਕਿ ਹਫ਼ਤੇ ਦੇ ਵਿੱਚ ਨੂੰ ਮੈਂ 4-5 ਦਿਨ ਉਹਨਾਂ ਕੋਲ ਜ਼ਰੂਰ ਜਾਂਦਾ ਸੀਗਾ। ਫਿਰ ਹੌਲੀ ਹੌਲੀ 3 ਕੁ ਦਿਨ ਜਾਣ ਲੱਗ ਗਿਆ, ਫਿਰ ਹੌਲੀ ਹੌਲੀ 2 ਕੁ ਦਿਨ ਜਾਣ ਲੱਗ ਗਿਆ, ਫਿਰ ਹੌਲੀ ਹੌਲੀ ਇੱਕ ਦਿਨ, ਹੌਲੀ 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 ਕੀ ਆ ਕਿ ਜਿਵੇਂ ਜਿਵੇਂ ਬੰਦਾ ਘਰੇਲੂ ਜ਼ਿੰਮੇਵਾਰੀ 'ਚ ਫਸਦਾ ਜਾਂਦਾ, ਫਿਰ ਉਹ ਫਸਦੇ ਚਲੇ ਜਾਂਦਾ ਕਿ ਇੱਕ ਜਿਹੜਾ ਸਰਕਲ ਹੁੰਦਾ ਦੋਸਤਾਂ ਦਾ, ਉਹ ਤੋਂ ਅਸੀਂ ਦੂਰ ਜਾ ਰਹੇ ਹਾਂ। ਤਾਂ ਇਹ ਨਹੀਂ ਕਿ ਉਹਨਾਂ ਤੋਂ ਦੂਰ ਹੋ ਗਏ ਅਸੀਂ, ਸਾਡੇ ਵਿੱਚ ਸਦਾ ਹੀ ਸ਼ਾਮਲ ਹੈ। ਉਹਨਾਂ ਦੇ ਜਿਹੜੇ ਸ਼ੇਅਰ ਹੈ, ਉਹ ਮੇਰੇ ਮੂੰਹ ਜ਼ਬਾਨੀ ਯਾਦ ਹੈ, ਬਹੁਤ ਸਾਰੇ ਹੋਰ ਲੋਕਾਂ ਦੇ ਵੀ ਯਾਦ ਹੋਣਗੇ। ਉਹਨਾਂ ਦੀ ਜਿਹੜੀਆਂ ਗਜ਼ਲਾਂ ਸੀਗੀਆਂ, ਉਹਨਾਂ ਵਿੱਚ ਵੀ ਕਾਵਿ ਵਿਅੰਗ ਬਹੁਤ ਜ਼ਬਰਦਸਤ ਸੀਗਾ, ਇੱਕ ਕਟਾਕਸ਼ ਸੀਗਾ, ਪਰ ਉਹ ਕਟਾਕਸ਼ ਬਹੁਤ ਸੀਰੀਅਸ ਸੀਗਾ, ਗੰਭੀਰ ਸੀ। ਤੇ ਮਿਲਣਾ ਜੁਲਣਾ, ਸਭ ਦੇ ਨਾਲ ਪਿਆਰ ਕਰਨਾ। ਉਹ ਐ ਨਹੀਂ ਸੀਗਾ ਕਿ ਮੈਨੂੰ ਹੀ ਪਿਆਰ ਕਰਦੇ ਸੀਗੇ, ਉਹ ਸਭ ਨੂੰ ਹੀ ਪਿਆਰ ਕਰਦੇ ਸੀ। ਹਰੇਕ ਬੰਦਾ ਅਸੀਂ ਦੇਖਦੇ ਹਾਂ ਕਿ ਉਹ ਕਹਿੰਦੇ ਵੀ ਸੁਰਜੀਤ ਸਿੰਘ ਜੀਤ ਬੜੇ ਨਿਮਰ ਸੁਭਾਅ ਦੇ ਮਾਲਕ ਆ, ਬੜਾ ਸਭ ਨੂੰ ਪਿਆਰ ਨਾਲ ਮਿਲਦੇ ਆ। ਸੱਚੀ ਮੁੱਚੀ ਸਹੀ ਗੱਲ ਹੈ। ਇੱਕ ਬਹੁਤ ਸਾਦਾ ਜੀਵਨ, ਬਹੁਤ, ਮੈਂ ਆਪਣੇ ਰੇਖਾ ਚਿੱਤਰ 'ਚ ਵੀ ਲਿਖਿਆ ਕਿ ਬਹੁਤ ਅਮੀਰ ਪਰਿਵਾਰ ਨੂੰ ਬਿਲੋਂਗ ਕਰਦੇ ਸੀ ਉਹ। ਕਲਕੱਤੇ ਦੇ ਵਿੱਚ ਉਹਨਾਂ ਦਾ ਬਹੁਤ ਤਕੜਾ ਬਿਜ਼ਨਸ ਸੀਗਾ ਤੇ ਉਹ ਬਿਜ਼ਨਸ ਹੌਲੀ ਹੌਲੀ ਜਿਵੇਂ ਕਹਿ ਲਓ ਫੇਲ ਹੋ ਗਿਆ ਜਾਂ ਕੋਈ ਗਲਤ ਡਿਸੀਜਨ ਲੈ ਹੋ ਗਿਆ। ਉਹ ਹੁੰਦੇ ਹੁੰਦੇ ਚੰਡੀਗੜ੍ਹ ਆ ਗਏ, ਚੰਡੀਗੜ੍ਹ ਤੋਂ ਮੋਰਿੰਡੇ ਆ ਗਏ। ਮੋਰਿੰਡੇ ਬਹੁਤ ਉਹਨਾਂ ਨੇ ਇੱਕ ਸੰਘਰਸ਼ ਭਰਿਆ ਜੀਵਨ ਬਤੀਤ ਕੀਤਾ। ਮੇਰੇ ਸਾਹਮਣੇ ਸਾਹਮਣੇ ਉਹਨਾਂ ਨੇ ਕਈ ਕੰਮ ਬਦਲੇ ਸੁਰਜੀਤ ਸਿੰਘ ਜੀਤ ਨੇ। ਲੱਕੜਾਂ ਦੀ ਟਾਲ ਵੀ ਖੋਲ੍ਹੀ ਆ, ਗ੍ਰੰਥੀ ਦੇ ਤੌਰ ਤੇ ਪਾਠ ਵੀ ਕੀਤਾ ਤੇ ਬਹੁਤ ਕੰਮ ਕੀਤੇ ਆ। ਟਰੈਕਟਰਾਂ ਦੀ ਏਜੰਸੀਆਂ ਦੇ ਵਿੱਚ ਲੱਗੇ ਰਹੇ ਆ।
ਹੁਣ ਐਂਡ ਦੇ ਵਿੱਚ ਆ ਕੇ ਉਹ ਇੱਥੇ ਟਿਕ ਗਏ ਸੀਗੇ। ਅਵਤਾਰ ਆਤਿਸ਼ ਸਾਡੇ ਪੋਇਟ ਬੰਦੇ ਆ, ਉਹ ਵੀ ਉਹਨਾਂ ਦੇ ਕੋਲ ਟਿਕੇ ਰਹੇ, ਐਂਡ ਤੱਕ ਕੰਮ ਕਰਦੇ ਰਹੇ। ਦੇਖੋ, ਇੱਕ ਕਰਮਯੋਗੀ ਬੰਦਾ ਕਿ ਜਿਹਨੂੰ ਗੁਰੂ ਨਾਨਕ ਜੀ ਨੇ ਕਿਹਾ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ। ਦੇਖੋ, ਐਂਡ ਟਾਈਮ ਤੱਕ ਉਹ ਕੰਮ ਕਰਦੇ ਰਹੇ, ਆਪਣੀ ਜੌਬ ਕਰਦੇ ਰਹੇ ਆ। ਹੁਣ ਵੀ ਅਵਤਾਰ ਮੈਨੂੰ ਮਿਲਿਆ, ਕਹਿੰਦੇ ਯਾਰ ਸਾਨੂੰ ਤਾਂ ਪਤਾ ਨਹੀਂ ਲੱਗਦਾ ਵੀ ਕਿਹੜੇ ਕਾਗਜ਼ ਕਿੱਥੇ ਪਏ ਆ, ਕਿਹੜੇ ਕਾਗਜ਼ ਕਿੱਥੇ ਪਏ ਆ, ਵੀ ਅਸੀਂ ਕਿਆ ਕਰੀਏ। ਜਿਵੇਂ ਕਿ ਅਸੀਂ ਕਵੀ ਬੰਦੇ ਸੋਚਦੇ ਹਾਂ ਕਿ ਸੁਰਜੀਤ ਸਿੰਘ ਜੀ ਚਲੇ ਗਿਆ ਤੇ ਸਾਡਾ ਕੀ ਬਣੂਗਾ ਜਾਂ ਸਾਡੇ ਫੰਕਸ਼ਨ ਕਿਵੇਂ ਹੋਣਗੇ ਜਾਂ ਸਾਡਾ ਦਿਲ ਕਿਵੇਂ ਲੱਗੂਗਾ। ਉਸੇ ਤਰ੍ਹਾਂ ਜਿੱਥੇ ਕੰਮ ਕਰਦਾ ਸੀ ਉਹ ਵੀ ਬਹੁਤ ਪਰੇਸ਼ਾਨ ਹੈਗੇ ਕਿ ਉਹਨਾਂ ਨੇ ਉਹ ਛੱਡਿਆ ਵੀ ਸਾਰਾ ਕੁਝ ਕਿ ਤੁਸੀਂ ਜਿਵੇਂ ਮਰਜ਼ੀ ਕਰੋ, ਚੈੱਕ ਆ, ਲੱਖਾਂ ਦੇ ਚੈੱਕ ਆਉਂਦੇ ਆ, ਕਰੋੜਾਂ ਦੇ ਚੈੱਕ ਆਉਂਦੇ ਆ, ਉਹ ਆਪਣਾ ਉਹਨਾਂ ਦੇ ਸਿਰ ਤੇ ਛੱਡਿਆ ਹੋਇਆ ਸੀਗਾ, ਇਮਾਨਦਾਰ ਇੰਨੇ ਸੀ। ਸੋ ਗੱਲਾਂ ਬਹੁਤ ਜ਼ਿਆਦਾ ਹੈ ਸੁਰਜੀਤ ਸਿੰਘ ਜੀਤ ਦੀਆਂ, ਕੈਪਟਨ ਰਵਿੰਦਰ ਸੂਦ ਜਨੂੰਨ ਦੀਆਂ ਅਤੇ ਅਜੀਤ ਸਿੰਘ ਢੰਗਰਾਲੀ ਦੀਆਂ ਬਹੁਤ ਗੱਲਾਂ ਨੇ। ਇਸ ਤੋਂ ਬਿਨਾਂ ਵੀ ਮੋਰਿੰਡੇ ਦੇ ਵਿੱਚ ਹੋਰ ਵੀ ਜੋ ਸਾਹਿਤਕਾਰ ਸਨ ਉਹ ਗੁਜ਼ਰੇ ਹਨ, ਜਿਨ੍ਹਾਂ ਦਾ ਸਾਰਿਆਂ ਦਾ ਬਹੁਤ ਯੋਗਦਾਨ ਰਿਹਾ। ਅਸੀਂ ਅੱਜ ਉਹਨਾਂ ਸਾਰਿਆਂ ਨੂੰ ਵੀ ਸ਼ਰਧਾਂਜਲੀ ਭੇਂਟ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਨਾਲ ਰਹਿ ਕੇ ਇਹ ਸੰਸਥਾਵਾਂ ਨੂੰ ਚਲਾਇਆ, ਦੋਸਤਾਂ ਮਿੱਤਰਾਂ ਨੂੰ ਮਿਲਣ ਦਾ ਮੌਕਾ ਦਿੱਤਾ ਅਤੇ ਸਾਹਿਤ ਦੇ ਖੇਤਰ ਦੇ ਵਿੱਚ ਆਪਣਾ ਥੋੜ੍ਹਾ ਬਹੁਤ ਯੋਗਦਾਨ ਪਾਇਆ। ਸੋ ਅੱਜ ਅਸੀਂ ਸਾਰੇ ਇਹਨਾਂ ਯਾਦਾਂ ਦੇ ਵਿੱਚ ਇਕੱਠੇ ਹੋਏ ਹਾਂ, ਬਹੁਤ ਚੰਗਾ ਲੱਗ ਰਿਹਾ। ਭਾਵੇਂ ਕਿ ਹਾਜ਼ਰੀ ਪੱਖੋਂ ਅਸੀਂ ਘੱਟ ਆ, ਪਰ ਸਿਰਫ ਉਹੀ ਬੰਦੇ ਪਹੁੰਚੇ ਨੇ ਜਿਨ੍ਹਾਂ ਨੂੰ ਸੱਚੀ ਮੁੱਚੀ ਸਾਹਿਤ ਦੇ ਨਾਲ ਅਤੇ ਇਹਨਾਂ ਸ਼ਖਸੀਅਤਾਂ ਦੇ ਨਾਲ ਪਿਆਰ ਹੈ। ਬਾਕੀ ਹਾਈ ਹੈਲੋ ਕਹਿਣੇ ਵਾਲੇ ਬਹੁਤ ਮਿਲ ਜਾਂਦੇ ਆ। ਬਿਜਲੀ ਸਾਹਿਬ ਵੀ ਅੱਜ ਮਹਿਸੂਸ ਕਰਦੇ ਹੋਣਗੇ ਕਿ ਜਿਹੜੇ ਕਹਿੰਦੇ ਸੀ, ਹੁੱਬ ਕੇ ਕਹਿੰਦੇ ਸੀ ਕਿ ਯਾਰ ਮੈਂ ਆਊਂਗਾ, ਫਲਾਣਾ ਕਰੂੰਗਾ, ਫਲਾਣਾ ਕਰੂੰਗਾ, ਉਹ ਪਹੁੰਚੇ ਨਹੀਂ ਹੈਗੇ। ਤੇ ਇਹ ਅੱਜ ਮਹਿਸੂਸ ਕਰ ਰਹੇ ਇਸ ਚੀਜ਼ ਨੂੰ, ਮੈਂ ਪਹਿਲਾਂ ਹੀ ਕੀਤਾ ਹੋਇਆ ਕਿ ਦੁਨੀਆ ਕਿਸ ਤਰ੍ਹਾਂ ਦੀ ਹੈ। ਜੇਕਰ ਅਸੀਂ ਪਹਿਲਾਂ ਸਮਝ ਲਈਏ ਕਿ ਯਾਰ ਇਹਦਾ ਐਂਡ ਕੀ ਆ, ਤਾਂ ਅਸੀਂ ਖੁਦ ਵੀ ਸੌਖੇ ਰਹਿੰਦੇ ਹਾਂ ਤੇ ਹੋਰਾਂ ਨੂੰ ਵੀ ਸੌਖੇ ਰੱਖਦੇ ਹਾਂ। ਇਸ ਕਰਕੇ ਅਸੀਂ ਬਹੁਤੀ ਇੱਛਾਵਾਂ ਨਾ ਪਾਲੀਏ ਕਿ ਫਲਾਣਾ ਬੰਦਾ ਆਊਗਾ ਜੀ, ਫਲਾਣਾ ਬੰਦਾ ਆਹ ਕਰੂਗਾ ਜੀ, ਫਲਾਣਾ ਬੰਦਾ ਇਸ ਤਰ੍ਹਾਂ ਕਰੂਗਾ। ਛੱਡ ਦਿਓ ਇਹ ਸਾਰਾ ਕੁਛ। ਆਪਣਾ ਸਾਹਿਤ ਦੇ ਨਾਲ ਸੱਚੇ ਤਰੀਕੇ ਨਾਲ ਜੁੜੋ, ਦੋਸਤਾਂ ਨੂੰ ਪਿਆਰ ਕਰੋ, ਸੱਚੀ ਮੁੱਚੀ ਪਿਆਰ ਕਰੋ। ਮੈਂ ਵੀ ਬਾਹਰ ਗਿਆ ਹੋਇਆ ਸੀਗਾ, ਮੇਰੇ ਸਾਲੇ ਦੀ ਕੁੜੀ ਦਾ ਵਿਆਹ ਏ, ਮੈਂ ਖੰਨੇ ਤੋਂ ਬੈਕ ਆਇਆ, ਖੰਨੇ ਤੋਂ ਆਇਆ ਮੈਂ ਸਵੇਰੇ, ਬਿਜਲੀ ਸਾਹਿਬ ਨੂੰ ਪਤਾ ਹੈ। ਆਉਣਾ ਪੈਂਦਾ ਲੇਕਿਨ ਆਉਣਾ ਚਾਹੀਦਾ ਵੀ ਹੈ। ਸੋ ਬਹੁਤ ਬਹੁਤ ਇੱਕ ਵਾਰੀ ਫੇਰ ਸਭ ਦਾ ਧੰਨਵਾਦ ਜਿਹੜੇ ਪਹੁੰਚੇ ਆ। ਉਮੀਦ ਆ ਕਿ ਮੇਰੀ ਜਿਹੜੀ ਆਵਾਜ਼ ਆ ਉਹ ਤੁਹਾਨੂੰ ਮਾਈਕ ਤੋਂ ਬਿਨਾਂ ਵੀ ਅੱਛੀ ਪਹੁੰਚ ਗਈ ਹੋਏਗੀ। ਸਾਰੇ ਜਣੇ ਐਵੇਂ ਹੀ ਬੋਲਿਓ ਤਾਂ ਕਿ ਜਿਹੜੀ ਆਵਾਜ਼ ਆ ਉਹ ਸਹੀ ਤਰੀਕੇ ਨਾਲ ਪਹੁੰਚਦੀ ਰਹੇ। ਬਹੁਤ ਬਹੁਤ ਧੰਨਵਾਦ।